ਕੋਲ ਰੋਕਣ ਦੀ ਪਰਮਿਸ਼ਨ ਦੱਸੋ ਨਾ।
ਤੁਹਾਡੇ ਕੋਲ ਫੋਨ ਨੰਬਰ ਹੈਗਾ?
ਤੁਹਾਡੇ ਕੋਲ ਰੋਕਣ ਦੀ ਪਰਮਿਸ਼ਨ ਦੱਸੋ। ਇਹ ਕੋ ਮਤਲਬ ਤੁਹਾਡੀਆਂ ਬੱਸਾਂ ਚਲਾਉਂਦੇ ਰਹੇ ਨੇ, ਇਹ ਗੈਂਗਸਟਰ ਨੇ, ਇਹ ਗੁੰਡੇ ਨੇ?
ਇਸ ਬਾਰੇ ਪਹਿਲਾਂ ਵੀ ਸਰ 10 ਦਿਨ ਪਹਿਲਾਂ।
ਹਾਂ। ਤੇ ਫੇਰ ਜੇ ਅੰਦਰ ਖਲੋ ਜਾਣਗੇ ਤੇ ਫਿਰ ਕੀ? ਇਹ ਵਿਚਾਰੇ ਆਪਣੀ ਲੜਾਈ ਲੜ ਰਹੇ ਆ, ਤੁਸੀਂ ਇੱਥੇ ਬੈਠੇ ਵੀ ਤਨਖਾਹਾਂ ਲਈ ਜਾਂਦੇ ਹੋ, ਹਨਾ? ਉਹਨਾਂ ਦੀਆਂ ਪੁਰਾਣੀਆਂ ਵੀ ਰੋਕ ਦਿੱਤੀਆਂ ਗਈਆਂ ਤੇ ਉਹ ਆਪਣਾ ਪ੍ਰੋਟੈਸਟ ਵੀ ਨਹੀਂ ਕਰ ਸਕਦੇ ਯਾਰ। ਇਹ ਤਨਖਾਹ ਲੈਣ ਆਉਂਦੇ ਨੇ ਤੇ ਇਹ ਗੇਟ ਤੇ ਨਾਰੇ ਮਾਰਨਗੇ, ਸਾਡੀ ਤਨਖਾਹ ਦਿਓ। ਇਹਨਾਂ ਨੂੰ ਅੰਦਰ ਜਾ ਕੇ ਮੰਗਣੀ ਇਹਨਾਂ ਨੇ ਤਨਖਾਹ ਤੁਹਾਡੇ ਕੋਲ ਆਪ ਨੂੰ।
ਤੁਸੀਂ ਫੋਨ ਕਰ ਲਓ।
ਮੈਂ ਕਿਉਂ ਕਰੂੰਗਾ? ਤੁਸੀਂ ਕਰੋ, ਅਸੀਂ ਤਾਂ ਅੰਦਰ ਜਾਵਾਂਗੇ।
ਸਾਡੇ ਕੋਲ ਨਹੀਂ ਅਥਾਰਟੀ।
ਤੁਸੀਂ ਦਿਖਾਓ ਆਰਡਰ। ਮੈਂ ਸੀਐਮ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜੇ ਤੈਨੂੰ ਇਹ ਲੱਗਦਾ ਨਾ, ਫਿਰ ਚੱਪਣੀ 'ਚ ਨਾ ਨੱਕ ਡੋਬ ਕੇ ਤੇ ਮਰ ਜਾ। ਘਾਟੇ ਵਾਲੇ ਸੌਦੇ ਹੁੰਦੇ ਨੇ ਐਜੂਕੇਸ਼ਨ, ਮੈਡੀਕਲ, ਪਬਲਿਕ ਟਰਾਂਸਪੋਰਟ, ਇਹ ਲੋਕਾਂ ਦੀ ਵੈਲਫੇਅਰ ਲਈ ਹੁੰਦੇ ਨੇ। ਇਹਨਾਂ ਦੇ ਘਾਟੇ ਨਫੇ ਨਹੀਂ ਵੇਖੀਦੇ ਵੀ ਇੱਥੋਂ ਅਸੀਂ ਪ੍ਰੋਫਿਟ ਕਮਾਉਣਾ। ਜਿੰਨਾ ਚੋਂ ਪ੍ਰੋਫਿਟ ਕਮਾਉਣਾ, ਉਹ ਤੁਸੀਂ ਆਪਣੇ ਲੀਡਰਾਂ ਨੂੰ ਦਿੱਤੀਆਂ ਨੇ, ਰੇਤਾ, ਸ਼ਰਾਬ, ਸਾਰੀ ਜਿੱਥੋਂ ਪ੍ਰੋਫਿਟ ਆਉਣਾ। ਇਹ ਤੇ ਹਮੇਸ਼ਾ ਹੀ ਘਾਟੇ ਵਾਲੇ ਸੌਦੇ ਨੇ। ਦੇਖੋ, ਮੈਂ ਨਾ ਬਹੁਤ ਸਾਰੇ ਅਫਸਰਾਂ ਨੂੰ ਮਿਲਿਆ, ਇਹਨਾਂ ਵੀ ਵਿਚਾਰਿਆਂ ਬੜੇ ਐਫਰਟਸ ਕੀਤੇ ਨੇ ਕਿ ਬੱਸ ਚੱਲਣੀਆਂ ਚਾਹੀਦੀਆਂ, ਔਰ ਸੀਐਮ ਸਾਹਿਬ ਦੇ ਦਿਮਾਗ 'ਚ ਕਿਸੇ ਨੇ ਪਾ ਦਿੱਤਾ ਕਿ ਇਹ ਘਾਟੇ ਵਾਲਾ ਸੌਦਾ। ਮੈਂ ਉਸ ਬੰਦੇ ਨੂੰ ਕਹਿਣਾ ਚਾਹੁੰਦਾ, ਜੇ ਤੈਨੂੰ ਪਬਲਿਕ ਵੈਲਫੇਅਰ ਦਾ ਹੀ ਨਹੀਂ ਪਤਾ ਕਿ ਪਬਲਿਕ ਵੈਲਫੇਅਰ 'ਚ ਕੀ ਕੀ ਆਉਂਦਾ, ਟਰਾਂਸਪੋਰਟ ਆਉਂਦੀ ਹੈ, ਮੈਡੀਕਲ ਆਉਂਦਾ ਹੈ, ਐਜੂਕੇਸ਼ਨ ਆਉਂਦੀ ਹੈ, ਜੇ ਇਹਦੇ ਵਿੱਚੋਂ ਤੁਸੀਂ ਨਫੇ ਲੱਭਦੇ ਹੋ ਤੇ ਲੱਖ ਲਾਹਨਤ ਹੈ ਤੁਹਾਡੇ ਉੱਤੇ। ਤੁਹਾਨੂੰ ਚੱਪਣੀ 'ਚ ਜਿਹੜਾ ਨੱਕ ਡੋਬ ਕੇ ਤੇ ਉਹ ਮਰ ਜਾਣਾ ਚਾਹੀਦਾ ਵੀ ਇਹ ਪਬਲਿਕ ਗਰੀਬ ਲੋਕਾਂ ਦੇ ਸਫ਼ਰ ਲਈ ਨੇ, 5-5, 10-10 ਰੁਪਈਏ ਜਿਹਦੇ ਵਿੱਚ ਉਹ ਦੇ ਕੇ ਤੇ ਸਫ਼ਰ ਕਰਦੇ ਸੀ ਔਰ ਆਪਣਾ 2-4 ਹਜ਼ਾਰ ਰੁਪਈਆ ਉਹਨਾਂ ਦਾ ਮਹੀਨੇ ਦਾ ਬਚ ਜਾਂਦਾ ਸੀਗਾ। ਸੋ ਇਸ ਲਈ ਇਹ ਸਾਰਾ ਜਿਹੜਾ ਕੀਤਾ ਗਿਆ, ਇਹ ਸਾਰੇ ਮੁਲਾਜ਼ਮ ਨੇ, 1500 ਮੁਲਾਜ਼ਮ ਇਹਦੇ ਵਿੱਚੋਂ ਜਿਹੜਾ ਕੱਢ ਕੇ ਰੱਖ ਦਿੱਤਾ। ਔਰ ਮੈਂ ਸੀਐਮ ਸਾਹਿਬ ਦੇ ਬੋਰਡ ਪੜ੍ਹਦਾ, ਤੁਸੀਂ ਵੀ ਪੜ੍ਹਦੇ ਹੋ, 43,000 ਨੌਕਰੀ ਦਿੱਤੀ ਆ। ਜੇ ਦਮ ਹੈਗਾ ਤੇ ਉਹਦੇ ਵਿੱਚ ਲਿਖੋ ਵੀ ਅਸੀਂ ਇਹ ਜਿਹੜੀ 1500 ਨੌਕਰੀ ਖੋਈ ਵੀ ਆ ਤੇ ਉਹਦੇ ਵਿੱਚ ਘੱਟ ਲਿਖ ਕੇ ਵਿਖਾਓ। ਐਵੇਂ ਲੋਕਾਂ ਨੂੰ ਮਤਲਬ ਸ਼ਦਾਈ ਬਣਾਈ ਜਾਣਾ। ਇਹ ਜਿਹੜੇ ਕੰਮ ਹੋਣ ਵਾਲੇ ਨੇ, ਕਰਨੇ ਚਾਹੀਦੇ ਨੇ।
ਇਹ ਐਕਸ਼ਨ, ਅਗਲਾ ਐਕਸ਼ਨ ਕੀ ਤੁਹਾਡਾ?
ਇਹ ਮੈਂ ਸੈਕਟਰੀ ਨੂੰ ਵੀ ਮਿਲੂੰਗਾ ਜੀ, ਜਿਹੜੇ ਨਵੇਂ ਆਏ ਨੇ ਤੇਜਵੀਰ ਸੈਕਟਰੀ। ਇਸ ਤੋਂ ਪਹਿਲਾਂ ਮੈਂ ਕਮਿਸ਼ਨਰ ਸਾਹਿਬ ਨੂੰ ਇੱਕ ਦਿਨ ਅੱਗੇ ਵੀ ਮਿਲਿਆ ਸੀਗਾ ਕਿ ਇਹਦੀ ਕੋਈ ਪ੍ਰਪੋਜ਼ਲ ਬਣਾਓ, ਜਨਤਾ ਆਪਣੇ ਖਰਚੇ ਤੇ ਚਲਾਉਣ ਨੂੰ ਤਿਆਰ ਹੈ, ਤੁਸੀਂ ਹੱਥ ਖੜੇ ਕਰ ਦਿਓ ਕਿ ਸਾਡੇ ਕੋਲੋਂ ਇਹ ਕੰਮ ਨਹੀਂ ਹੋ ਸਕਦੇ। 100 ਕਰੋੜ ਰੁਪਏ ਦੀਆਂ ਬੱਸਾਂ ਲੱਗੀਆਂ ਨੇ ਯਾਰ, ਮਤਲਬ 1500 ਕਰੋੜ ਰੁਪਏ ਅੱਜ ਜੇ ਪ੍ਰੋਜੈਕਟ ਸ਼ੁਰੂ ਕਰਨਾ ਹੋਵੇ ਤੇ ਇਹਦੇ ਉੱਤੇ ਲੱਗ ਸਕਦਾ, ਤੇ ਇਹਦਾ ਜ਼ਿੰਮੇਵਾਰ ਕੌਣ ਹੈ? ਜੇ ਕਿਸੇ ਨੇ ਗਲਤ ਬਣਾਇਆ ਤਾਂ ਉਹਨਾਂ ਨੂੰ ਫੜ ਕੇ ਫਾਹੇ ਲਾ ਦਿਓ।
ਸਰ, ਇਹ ਪਈਆਂ ਬੱਸਾਂ ਵੀ ਤੇ ਮੁੜ ਕੇ ਕਬਾੜ ਹੀ ਹੋ ਜਾਣਗੀਆਂ।
ਤੁਸੀਂ ਹੁਣੇ ਮੇਰੇ ਕਹਿਣ ਤੇ ਇੱਕ ਰਿਕੁਐਸਟ ਹੈ, ਮਾਲ ਮੰਡੀ ਜਾਣਾ, ਉੱਥੇ 100 ਬੱਸ ਪਈ ਹੈ ਜਿਹਨੂੰ ਇਹ ਕਹਿ ਕੇ ਕੰਡਮ ਕਰ ਦਿੱਤਾ ਗਿਆ ਉਹ 7 ਸਾਲ ਪੁਰਾਣੀ ਹੈ।
ਇਹ ਵੀ ਹੋ
ਤੇ ਇਹ ਵੀ ਹੋ ਜਾਣ। ਇਸੇ ਕਰਕੇ ਤੇ ਕਹਿ ਰਹੇ ਆ, ਫਿਰ ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਕਿਹਦੇ ਉੱਤੇ ਤੁਸੀਂ ਕਾਰਵਾਈ ਕਰ ਰਹੇ ਹੋ? ਕਿਹਦੇ ਕਹਿਣ ਦੇ ਉੱਤੇ ਖੜੀਆਂ ਹੋਈਆਂ? ਆਪਾਂ ਕੁਝ ਕਰਨਾ ਹੀ ਨਹੀਂ ਚਾਹੁੰਦੇ।